ਹਾਂਜੀ ਦੋਸਤੋ, ਝੋਨੇ ਦੀ ਪਰਾਲੀ ਦੀਆਂ ਗੱਠਾਂ ਕਿਵੇਂ ਬਣਦੀਆਂ ਇਹ ਦੱਸਦੇ ਹਾਂ ਤੁਹਾਨੂੰ ਅੱਜ। ਬੈਕ ਹੋ ਕੇ ਤੇ ਅੱਛਾ, ਕੀ ਮੁੱਕ ਗਿਆ ਜੀ ਹੁਣ? ਆਹ ਰੋਲ ਆ?
ਉਹ ਮੁੱਕ ਗਿਆ ਨੈਟ।
ਇਹਨੂੰ ਕੀ ਕਹਿਣੇ ਹੁੰਦੇ ਆ ਤੁਸੀਂ ਆਹ?
ਆਪਾਂ ਇਹਨੂੰ ਨੈਟ ਕਹਿੰਦੇ ਆ ਜੀ।
ਇਹ ਅੱਛਾ, ਨੈਟ ਹੈ, ਜਾਲ ਜਾਲੀ ਜਾਂ
ਹਾਂ, ਜਾਲੀ ਉਹਦੇ ਉੱਤੇ ਵਲੇਟੀ ਦੀ ਨਾ ਜਿਹੜੀ ਗੱਠ ਦੀ।
ਹਾਂ, ਇਹ ਪੂਰਾ ਰੋਲ ਪਾਉਣੇ ਹੋ।
ਹਾਂਜੀ ਹਾਂਜੀ ਹਾਂ।
ਅੱਛਾ, ਇਹ ਖਤਮ ਹੋ ਗਿਆ ਹੁਣ।
ਹਾਂਜੀ।
ਕਿਹੜਾ ਪਿੰਡ ਆ ਬਾਈ ਜੀ ਤੁਹਾਡਾ, ਕਿੱਥੋਂ ਤੁਸੀਂ ਇਹ ਆਏ ਹੋ?
ਅਸੀਂ ਸਾਡਾ ਪਿੰਡ ਜੀ ਦੋਦਾ, ਮੈਂ ਤਾਂ ਡਰਾਈਵਰ ਲੱਗਿਆ, ਬਾਈ ਦਾ ਪਿੰਡ ਆ ਜਿਹੜੇ ਦੀਆਂ ਇਹ ਮਸ਼ੀਨਾਂ ਲੁਹਾਰਾ ਜੀ।
ਹਾਂ।
ਹਾਂਜੀ।
ਅੱਛਾ, ਤੇ ਥੋੜੀ ਜਿਹੀ ਜਾਣਕਾਰੀ ਆਪਾਂ ਕੀ ਆ ਬਾਈ ਜੀ?
ਸਤਪਾਲ ਸਿੰਘ ਹੈ ਜੀ।
ਅਹ ਸਤਪਾਲ ਜੀ, ਕੀ ਇਹ ਜਿਹੜਾ ਕਿੰਨੇ ਪੜਾਵਾਂ ਚੋਂ ਗੁਜ਼ਰਨਾ ਪੈਂਦਾ ਵੀ ਜਦੋਂ ਇੱਕ ਝੋਨੇ ਦੀ ਕਟਾਈ ਹੁੰਦੀ ਆ ਤੇ ਇੱਥੋਂ ਤੱਕ ਪਹੁੰਚਣ ਲਈ? ਤੇ ਹਾਂ ਬੰਦ।
ਹਾਂਜੀ, ਪਹਿਲਾਂ
ਅੱਛਾ, ਇਹ ਇਹਦੇ 'ਚ ਉਹ ਹੋਣਾ ਜਿਹੜਾ ਆਹ ਤੁਸੀਂ ਕਿਹਾ ਸੀ ਤੁਹਾਡੇ ਕੋਲ ਰੋਲ ਆ ਪਹਿਲਾਂ ਜਿਹੜਾ, ਕੀ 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 ਕਹਿੰਦੇ ਇਹਨੂੰ?
ਇਹਨੂੰ ਨੈਟ ਕਹਿੰਦੇ ਆ ਜੀ ਅਸੀਂ ਤਾਂ ਵੀ ਗੱਠ ਦੇ ਉੱਤੇ ਜਿਹੜਾ ਆਪਾਂ ਵਲੇਟਦੇ ਆ ਜਾਲੀ ਜੀ।
ਨੈੱਟ। ਗੱਠ ਤੇ ਹਾਂ, ਇਹ ਕਿੰਨੇ ਆ ਤੇ ਆ ਜਿਹੜਾ ਰੋਲ ਆ ਕਿੰਨੀਆਂ ਗੱਠਾਂ ਤੇ ਹੋ ਜੂਗਾ ਇਹ?
ਇਹ ਦੋ ਸੌ ਤੀਹ ਪੈਂਤੀ ਗੱਠਾਂ ਬੰਨ ਦਿੰਦਾ ਜੀ।
ਅੱਛਾ, ਇੱਕ ਰੋਲ।
ਹਾਂਜੀ,
ਇਹ ਹੁਣ ਰੋਲ ਸਾਰਾ ਉਹਦੇ ਚ ਪੈ ਜਾਣਾ।
ਹਾਂਜੀ ਹਾਂਜੀ।
ਤੇ ਕੀ ਜਿਹੜੀ ਕੁਆਂਟ ਕਿੰਨੇ ਕੁਆਂਟਲ ਦੀ ਹੁੰਦੀ ਹੈ ਇੱਕ ਗੱਠ?
ਇਹ ਜੀ ਤਿੰਨ ਕੁ- ਅਹ ਕੁਆਂਟਲ ਸੱਤਰ ਕਿਲੋ ਤੋਂ ਲੈ ਕੇ ਚਾਰ ਕੁਆਂਟਲ ਤੱਕ ਹੋ ਜਾਂਦੀ ਹੈ ਜੀ।
ਅੱਛਾ, ਤਿੰਨ ਸੱਤਰ ਤੋਂ ਚਾਰ ਕੁਆਂਟਲ ਤੱਕ।
ਹਾਂਜੀ ਹਾਂਜੀ।
ਠੀਕ ਹੈ।
ਤਾਂ ਕੋਈ ਮਾੜਾ ਮੋਟਾ ਸਲਾਬਾ ਸਲੂਬਾ ਲਾਂਗਾ ਜੀ ਫਿਰ ਤਾਂ ਚਾਰ ਕੁਆਂਟਲ ਦੀ ਮੰਨ ਲਓ।
ਹਾਂ।
ਤੇ ਜੇ ਲਾਂਗਾ ਸੁੱਕਾ ਜੀ ਫਿਰ।
ਇਹ ਜ਼ਿਆਦਾਤਰ ਅਸੀਂ ਦੇਖਿਆ ਵੀ ਜਿਹੜੀ ਆ ਸੜਕਾਂ ਦੇ ਕਿਨਾਰਿਆਂ ਤੇ ਜ਼ਿਆਦਾ ਇਹ ਬਣੀਆਂ, ਕਿਉਂਕਿ ਅੰਦਰ ਵੀ ਇਹ ਜਾਂਦੀ ਨਹੀਂ ਤੁਹਾਡੀ ਮਸ਼ੀਨ, ਇਹ ਕਰਕੇ ਵੇਖ ਵੇਖਣਾ ਪੈਂਦਾ ਤੁਹਾਨੂੰ।
ਰਸਤੇ ਟਾਇਟ ਹੁੰਦੇ ਆ, ਫਿਰ ਟਰਾਲੇ ਟਰੂਲੇ ਨਹੀਂ ਜਾਂਦੇ ਜੀ, ਟਰਾਲੇ ਚੱਕਣ ਵਾਲਿਆਂ ਦੇ ਉਹ ਦਿੱਕਤ ਆਉਂਦੀ ਹੈ।
ਅੱਛਾ, ਇਹ ਤਾਂ ਇਹ ਜਾ ਵੜਦੀ ਹੈ।
ਹਾਂਜੀ ਹਾਂਜੀ, ਮਸ਼ੀਨ ਤਾਂ ਜਾ ਵੜਦੀ ਹੈ ਜੀ।
ਹਾਂ।
ਫਿਰ ਉਹ ਮਾਲ ਚੱਕਣ ਦੀ ਦਿੱਕਤ ਆਉਂਦੀ ਹੈ ਜੀ, ਉਹ ਤਾਂ ਕਰਕੇ ਫਿਰ ਭੀੜੇ ਰਸਤੇ ਰੁਸਤੇ ਛੱਡਣੇ ਪੈਂਦੇ ਜੀ।
ਠੀਕ ਆ। ਜਿਵੇਂ ਹੁਣ ਆ ਇੱਥੋਂ ਤੱਕ ਪਹੁੰਚੇ ਆ, ਕਿਹੜੀਆਂ ਕਿਹੜੀਆਂ ਮਸ਼ੀਨਾਂ ਦੀ ਪਹਿਲਾਂ ਵਰਤੋਂ ਕਰਨੀ ਪੈਂਦੀ ਹੈ? ਕੀ ਕੁਛ ਲੰਬਾ ਕੰਮ ਤਾਂ ਵੱਡਾ ਇਹ ਮੇਲਾ ਦੀ ਤੁਹਾਡਾ ਸਿਸਟਮ ਦਾ ਹਨਾ?
ਹਾਂਜੀ, ਪਹਿਲਾਂ ਰੀਪਰ ਮਾਰਨਾ ਪੈਂਦਾ ਜੀ ਆਪਾਂ ਨੂੰ।
ਝੋਨਾ ਦੀ ਕੰਬਾਈਨ ਨੇ ਕਟਾਈ ਕਰਤੀ, ਇਹ ਤੋਂ ਬਾਅਦ ਜਿਹੜੀ ਪਰਾਲੀ ਬਚ ਗਈ, ਇਹ ਤੋਂ ਬਾਅਦ ਕੀ ਕਰਨਾ ਪੈਂਦਾ?
ਕੰਬਾਈਨ ਨੇ ਕਟਾਈ ਕਰਤੀ, ਉਦੋਂ ਬਾਅਦ ਜੀ ਰੀਪਰ ਮਾਰਨਾ ਪੈਂਦਾ ਜੀ ਉਹਨੂੰ, ਰੀਪਰ ਬਹੁਤ ਰੇਟਰ ਮਾਰ ਪਾ ਕੇ।
ਰੀਪਰ। ਹੋ ਜਾਓ ਨਾਲ ਤੁਸੀਂ ਵੀ ਦੋਨੇ ਹੋ ਜਾਓ ਨੇੜੇ, ਕੋਈ ਨਹੀਂ, ਦੋ ਆਪਾਂ ਦੋ ਕੁ ਮਿੰਟ ਹੀ ਲਾਉਣੇ ਆ।
ਹਾਂਜੀ, ਤੇ ਫਿਰ ਉਦੋਂ ਬਾਅਦ ਇਹਨੂੰ ਸੁਕਾਉਣੇ ਆ ਜੀ ਲਾਂਗੇ ਨੂੰ, ਫਿਰ ਉਹ ਟਰੈਕਟਰ ਮਾਰਨਾ ਪੈਂਦਾ ਜੀ ਇਹਨੂੰ ਹਿਲਾਉਣ ਵਾਸਤੇ, ਫਿਰ ਲਾਂਗਾ ਸੁੱਕਦਾ ਜੀ।
ਅੱਛਾ ਜੀ, ਹਾਂ ਠੀਕ ਹੈ, ਹਾਂ
ਜੇ ਇਹਨੂੰ ਗਿੱਲਾ ਬੰਨ੍ਹਦੇ ਆ ਜੀ, ਫਿਰ ਇਹਦਾ ਅੱਗ ਲੱਗਣ ਦੇ ਚਾਂਸ ਵੀ ਹੁੰਦੇ ਆ ਗੱਠ ਨੂੰ।
ਅੱਛਾ,
ਗੱਠ ਵਿੱਚੋਂ ਸੇਕੇ ਨਾਲ ਨਾ, ਗਿੱਲੇ ਲਾਂਗੇ ਨਾਲ ਹੀਟ ਹੋ ਜਾਂਦੀ ਹੈ।
ਹਾਂ।
ਹਫਤੇ ਦਾ ਪ੍ਰੋਸੈਸ ਹੁੰਦਾ ਜੀ, ਮੰਨ ਕੇ ਚੱਲੋ
ਹਾਂ
ਨਹੀਂ, ਜਦੋਂ ਮੰਨ ਲਓ ਪਹਿਲਾਂ ਕੰਬਾਈਨ ਨੇ ਕਰਤਾ, ਇਹ ਤੋਂ ਬਾਅਦ ਹਫ਼ਤੇ ਬਾਅਦ ਤੁਸੀਂ ਆ
ਰੀਪਰ ਮਾਰਨ ਤੋਂ ਫਿਰ ਚੱਕਣ ਤੇ।
ਹਾਂ, ਹਫ਼ਤੇ ਬਾਅਦ
ਚਲਾਉਣੇ ਆ
ਹਾਂਜੀ, ਜਦੋਂ ਸਾਡਾ ਰੀਪਰ ਵੱਜ ਗਿਆ ਜੀ, ਜੋ ਰੀਪਰ ਵੱਜ ਗਿਆ ਉਦੋਂ ਬਾਅਦ
ਗੱਠ ਬੰਨਣ ਦਾ ਆਉਂਦਾ ਜੀ ਫਿਰ।
ਇਹ।
ਹਫਤੇ
ਅੱਛਾ, ਇਹ ਰੀਪਰ ਵੀ ਤੁਸੀਂ ਮਾਰਦੇ ਆ, ਤੁਹਾਡਾ ਹੀ ਹੁੰਦਾ ਸਿਸਟਮ ਸਾਰੀਆਂ ਮਸ਼ੀਨਾਂ?
ਹਾਂਜੀ ਹਾਂਜੀ ਹਾਂਜੀ।
ਰੀਪਰ ਸਾਡੇ ਹੁੰਦੇ ਜੀ।
ਹਾਂ, ਅੱਛਾ। ਤੇ ਫਿਰ ਇਹ ਤੋਂ ਬਾਅਦ ਇਹ ਕੀ ਕ- ਕਰਦੇ ਹੋ, ਕਿਸੇ ਫੈਕਟਰੀ ਨਾਲ ਵਗੈਰਾ ਅ, ਉਹਨਾਂ ਨੇ ਕੀਤਾ ਹੁੰਦਾ ਕੋਈ ਤੁਹਾਡਾ ਕੋਈ ਐਗਰੀਮੈਂਟ?
ਨਹੀਂ, ਆਪਦਾ ਕਰੀ ਜਾਂਦੇ ਡੰਪ।
ਨਹੀਂ, ਆਪਦੇ ਕੋਈ ਲ- ਲੱਗਿਆ ਉੱਥੇ ਡੰਪ ਕੋਈ ਹੈਗਾ ਕਿਤੇ?
ਹਾਂਜੀ, ਪਲਾਂਟ ਲੱਗਾ ਜੀ।
ਅੱਛਾ, ਦੁੱਧ ਹੀ ਲਹਾਰੇ ਲੱਗਿਆ।
ਨਹੀਂ, ਲਵਾਰੇ ਲੱਗਾ ਜੀ। ਹਾਂ, ਤਿਆਰ ਹੋਈ ਜਾਂਦਾ ਜੀ ਹਜੇ
ਹਾਂ
ਲੁਹਾਰੇ ਅਸੀਂ ਆਪਦਾ ਲਾਈ ਜਾਂਦੇ ਆ ਪਲਾਂਟ
ਤੇ ਜਨਵਰੀ ਫਰਵਰੀ
ਹਾਂ।
ਉਹਦਾ, ਉਹ ਗੱਟੀ ਗੱਟੀ ਵਾਲਾ ਪਲਾਂਟ ਬਣਾਉਣੇ ਆ ਜੀ ਅਸੀਂ।
ਜਨਵਰੀ ਫਰਵਰੀ ਚ ਸਟਾਰਟ ਹੋ ਜਾਊਗਾ ਜੀ।
ਉਹ ਇਹਦੀ ਪਰਾਲੀ ਦੀ ਮੁੜ ਕੇ ਗੱਟੀ ਬਣਾਇਆ ਕਰਾਂ।
ਪਰਾਲੀ ਤੋਂ ਕੀ ਬਣਦਾ ਸੱਚ? ਹਾਂ, ਇੱਕ ਦੱਸਿਆ ਸੀ ਵੀ ਪਰਾਲੀ ਤੋਂ ਗੱਟੀਆਂ, ਕਿਹੜੀਆਂ ਗਿੱਟੀਆਂ ਬਣਨ ਲੱਗੀਆਂ ਗੱਟੀਆਂ?
ਉਹ ਜਿਵੇਂ ਹੀ ਆਪਾਂ ਕੋਲੇ ਦਾ ਕੰਮ ਲੈ ਲੈਨੇ ਆ, ਪੱਠੇ ਪੁੱਠੇ ਜੀ ਜਾਂਦੀ।
ਭੱਠਿਆਂ ਭੱਠਿਆਂ 'ਚ ਜਾਂਦੀਆਂ ਜੀ।
ਅੱਛਾ, ਭੱਠੇ ਤੇ ਜਿਵੇਂ ਇਹ ਇੱਟਾਂ ਪਕਾਉਣ ਲਈ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ।
ਅੱਛਾ, ਇਹ ਵੀ।
ਹੋਰ ਅੱਗ ਦੇ ਬਾਲਣ ਦੇ ਕਾਰਨ ਵੀ ਲੈ ਸਕਦੇ ਆ ਉਹ ਵੀ, ਜਿਵੇਂ ਆਪਾਂ ਕੋਲਾ ਵਰਤਦੇ ਸੀ ਪਹਿਲਾਂ, ਉਹੀ ਚੀਜ਼ ਹੈ ਜੀ।
ਹਾਂ, ਅੱਛਾ ਅੱਛਾ, ਠੀਕ ਹੈ।
ਹਾਂਜੀ
ਲਓ ਵੀ ਦੋਸਤੋ, ਹੁਣ ਇਹ ਜਾਲ ਇਹਨਾਂ ਨੇ ਕੀ ਕਹਿੰਦੇ ਆ, ਕੀ ਕਿਹਾ ਸੀ ਇਹਨੂੰ?
ਨੈਟ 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 ਜੀ।
ਨੈਟ। ਨੈਟ ਹੁਣ ਉਹਦੇ ਤੇ ਚੜਨਾ ਤੇ ਦੱਸਿਆ ਵੀ ਇਹਨਾਂ ਨੇ ਤਿੰਨ ਸੌ ਤੋਂ ਉੱਤੇ ਗਏ ਆਹ ਬਣਾ ਦੂ,
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤਿੰਨ ਤੋਂ ਪਲੱਸ
ਤਿੰਨ ਸੌ ਪਲੱਸ।
ਨਹੀਂ, ਦੋ ਸੌ ਪੈਂਤੀ ਤੀਹ ਪੈਂਤੀ ਗੱਠ ਬੰਨ ਦਿੰਦਾ ਜੀ।
ਅੱਛਾ, ਦੋ ਸੌ ਤੀਹ ਪੈਂਤੀ ਹੈ, ਕੀ ਬਾਤ ਹੈ।
ਲਾ ਦੇ।
ਲੱਗਣਾ।
ਹੂੰ, ਦੇਖਿਓ ਜੀ ਕਿੱਧਰ ਨੂੰ।
ਇਹ ਸੀਜ਼ਨ ਕਿੰਨਾ ਕੁ ਬਾਈ ਜੀ ਹੁੰਦਾ, ਅਹ ਜਿਹੜਾ ਇਹ ਤੁਹਾਡਾ ਸੀਜ਼ਨ ਵੀ ਥੋੜਾ ਹੀ ਹੁੰਦਾ ਮੈਨੂੰ ਲੱਗਦਾ, ਕਿੰਨੇ ਕੁ ਦਿਨਾਂ ਦਾ ਤੇ ਇੱਕ ਮਹੀਨਿਆਂ ਦੇ ਹਿਸਾਬ ਨਾਲ ਹੁੰਦਾ ਵੀ ਹੁਣ ਇਹ ਜੇ ਤੋਂ ਬਾਅਦ
ਇਹ ਪੰਜਾਹ ਪਚਵੰਜਾ ਦਿਨਾਂ ਦਾ ਹੁੰਦਾ ਜੀ ਬਸ।
ਪੰਜਾਹ ਪਚਵੰਜਾ ਦਿਨਾਂ ਦਾ ਸਾਰਾ ਕੁਝ ਕਰਨਾ ਹੁੰਦਾ।
ਹਾਂਜੀ ਹਾਂਜੀ, ਪੰਜਾਹ ਪਚਵੰਜਾ ਦਿਨਾਂ 'ਚ ਨਿਬੜ ਜਾਂਦਾ।
ਅੱਛਾ, ਆ ਆਹ ਹੁਣ ਜਿਹੜੇ ਇਹ ਇਹ ਵਜਨ ਜ਼ਿਆਦੇ ਆ ਤੇ ਚੱਕ ਇਹ ਚੱਕੂ ਕਿ- ਮਤਲਬ ਕਿਹੜੇ ਹਿਸਾਬ ਨਾਲ ਇਹ ਚਕਾਈ ਹੋਣੀ ਇਹਦੀ?
ਗੱਠ ਦੀ
ਹਾਂ,
ਗੱਠ ਦੀ ਨਹੀਂ, ਸਾਡੇ ਕੋਲੇ ਆਟੋ ਟਰਾਲੀਆਂ ਵੀ ਹੈਗੀਆਂ
ਅੱਛਾ
ਲੋਡਰ ਵੀ ਹੈਗਾ ਜੀ।
ਤੇ ਇਹ ਜ਼ਿਆਦਾਤਰ ਲੋਡਰ ਨਾਲ ਹੀ ਚੱਕੀ ਜਾਂਦੀ ਹੈ ਜੀ, ਲੇਬਰ ਤੋਂ ਤਾਂ ਨਹੀਂ ਚੱਕੀ ਜਾਂਦੀ ਇਹ।
ਅੱਛਾ, ਲੇਬਰ ਵਾਲਾ ਤਾਂ ਕੰਮ ਹੈ ਹੀ ਨਹੀਂ ਹਨਾ।
ਹਾਂਜੀ ਹਾਂਜੀ।
ਇਹਦਾ ਵਜਨ ਹੀ ਬਹੁਤ ਹੋਊਗਾ ਤੁਹਾਡੇ ਆਹ ਨੈਟ ਦਾ,
ਇਹਦਾ ਹੁੰਦਾ ਜੀ ਪੰਜਾਹ ਕਿਲੋ ਦਾ ਜੀ।
ਪੰਜਾਹ ਕਿਲੋ ਤਾਂ ਇਹਦਾ ਹੀ ਹੈਗਾ।
ਹਾਂਜੀ ਹਾਂਜੀ।
ਅੱਛਾ,
ਇੱਕ ਮਿੰਟ।
ਆ ਵੀ
ਚਲੋ ਹੁਣ ਤੱਕੋ ਐ ਸਿੱਧਾ ਕਰਕੇ ਨਾ ਤੱਕੋ ਇੱਥੇ। ਹੁਣ ਲਾਓ ਦੂਜਾ ਕੱਪ ਜਿਹਾ
ਲੱਗ ਗਿਆ।
ਬਸ ਫਿਰ
ਕਿਆ ਕਿਆ ਬਾਤ।
ਉਹ ਕਿੱਲੀ ਪਾ ਦੇ, ਉਹ ਵੀ ਕਿੱਲੀ ਤਾਂ ਤੋਂ ਥੱਲੇ ਨੂੰ ਪਾ ਦੇ।
ਕਿੰਨੇ ਜਾਣੇ ਕੰਮ ਕਰਦੇ ਆ ਫਿਰ ਇਹਦੇ ਤੇ? ਤੁਸੀਂ ਆਹ ਤਿੰਨੇ ਹੀ ਕਾ- ਵੇਖਦੇ ਹੋ ਸਾਰਾ ਕੁਝ, ਕੀ ਕੁਝ?
ਹਾਂਜੀ, ਇਹ ਤੇ ਬਸ ਦੋ ਤਿੰਨ ਤਿੰਨ ਕੁ ਜਣੇ ਹੁੰਦੇ ਆ ਜੀ।
ਮਸ਼ੀਨ ਤੇ ਤਾਂ ਦੋ ਤਿੰਨ ਜਣੇ ਹੁੰਦੇ ਜੀ।
ਹਾਂ ਜੀ, ਦੋ ਜਣੇ।
ਬਾਕੀ ਆ ਪ੍ਰੋਜੈਕਟ ਵੀ ਸਾਡਾ ਜਿਹੜਾ ਪਿੱਛੇ ਆਈ ਜਾਂਦਾ ਜੀ, ਇਹ ਪਰਾਲੀ
ਆਹ ਟਰੈਕਟਰ ਆ ਵੀ ਸਾਡਾ ਹੀ ਆ।
ਅੱਛਾ, ਇਹ ਇਹ ਹਾਂ, ਇਹ ਵੀ ਵੇਖਦੇ ਆ, ਇਹ ਵੀ ਦਿਖਾਉਣੇ ਆ ਤੁਹਾਨੂੰ।
ਇਹ ਵੀ ਨਾ
ਇੱਕ ਏਕੜ ਚੋਂ, ਇੱਕ ਕਿੱਲੇ ਚੋਂ ਕਿੰਨੀ ਗੱਠ ਬਣ ਜਾਂਦੀ ਹੋਣੀ ਹੈ ਇਹ ਤੁਸੀਂ ਦੱਸ-
ਇੱਕ ਕਿੱਲੇ ਚੋਂ ਜੀ ਲਾਂਗੇ
ਨੌ ਕੁ ਗੱਠਾਂ।
ਲਾਂਗੇ ਦੇ ਹਿਸਾਬ ਨਾਲ ਆ ਜੀ।
ਦੇ ਹਿਸਾਬ ਨਾਲ ਜੀ ਦਸ ਗਿਆਰਾਂ ਗੱਠਾਂ ਵੀ ਬਣ ਜਾਂਦੀਆਂ ਜੀ।
ਹੈਲੋ,
ਹਾਂ।
ਲਾਂਗਾ ਭਾਰਾ ਤਾਂ, ਜੇ ਹੌਲਾ ਤਾਂ ਸੱਤ ਅੱਠ ਦੇ ਵਿੱਚ ਰਹਿ ਜਾਂਦੀਆਂ ਜੀ।
ਟਰੈਕਟਰ ਵਾਲਾ ਆਪਣਾ ਆਇਆ ਆਵਾਂਗੇ ਨਾ ਆਪਾਂ ਰੈਂਕ ਵਜੇ
ਅੱਛਾ।
ਹਾਂ, ਕਿੱਲੇ ਚੋਂ।
ਹਾਂ, ਤੇ ਫਿਰ ਜਿਹੜੀ ਤੁਸੀਂ ਚੱਕਦੇ ਹੋ, ਉਹ ਟਰਾਲੀ 'ਚ ਕਿੰਨੀਆਂ ਕੁ ਆ ਜਾਂਦੀਆਂ ਹੋਣੀਆਂ ਜਿਵੇਂ ਤੁਸੀਂ ਉਹ ਆ?
ਆ ਗਿਆ।
ਉਹਦੇ ਚ ਪੰਦਰਾਂ ਟਰਾਲੀਆਂ, ਪੰਦਰਾਂ ਗੱਠਾਂ ਪੈ ਜਾਂਦੀਆਂ ਜੀ
ਚੌਦਾਂ ਪੰਦਰਾਂ
ਅੱਛਾ, ਚੌਦਾਂ।
ਟਰਾਲੀ ਦੇ ਇੱਕ ਦੇ ਵਿੱਚ। ਉਹ ਆਟੋ ਟਰਾਲੀ ਆ ਉਹ, ਜਿਵੇਂ ਆਪਾਂ ਲਿਫਟ ਨਾਲ ਚੱਕਦੀ ਆ ਉਹ।
ਤੇ ਦੂ ਹਾਂ।
ਇੱਕ ਬੰਦਾ ਤੇ ਅਹ, ਟਰੈਕਟਰ ਲਿਫਟ ਨਾਲ ਹੀ ਚੱਕੀ ਜਾਂਦਾ ਜੀ ਬਸ।
ਇੱਕ
ਅੱਛਾ ਅੱਛਾ,
ਉਹਦੇ ਚ ਜ਼ਿਆਦਾ ਬੰਦਿਆਂ ਦੀ
ਬੰਦਾ ਜੀ।
ਲੇਬਰ ਦੀ ਲੋੜ ਨਹੀਂ ਜ਼ਿਆਦਾ।
ਲੇਬਰ ਦੀ ਜ਼ਰੂਰਤ ਨਹੀਂ ਪੈਂਦੀ।
ਤੇ ਇੱਕ ਜਿਹੜੀ ਇੱਕ ਛੋਟੀ ਗੱਠ ਜੀ ਹੁੰਦੀ, ਉਹ ਤਾਂ ਮਤਲਬ ਥੋੜੇ ਹੁੰਦੀ ਹੋਣੀ ਆ, ਜਿਹੜੀਆਂ ਛੋਟੀਆਂ ਛੋਟੀਆਂ ਬਣੀਆਂ ਪਈਆਂ।
ਹਾਂਜੀ, ਉਹ ਵੀ ਹੈਗੀ ਹੈ ਜੀ।
ਉਹ ਵੀ ਬਣਾਉਣੇ ਤੁਸੀਂ?
ਉਹਦਾ ਹੀ ਤੀਹ ਪੈਂਤੀ ਕਿਲੋ ਦੀ ਹੁੰਦੀ ਹੈ ਗੱਠ।
ਹਾਂਜੀ, ਉਹ ਵੀ ਬਣਾਉਂਦੇ ਆ, ਉਹ ਮਸ਼ੀਨਾਂ ਪਿੱਛੇ ਚੱਲੀ ਜਾਂਦੀਆਂ।
ਹਾਂਜੀ, ਉਹ ਵੀ ਮਸ਼ੀਨਾਂ ਹੈਗੀਆਂ ਬਾਈ ਕੋਲੇ, ਦੋ ਮਸ਼ੀਨਾਂ ਉਹ ਆਈ ਤਿੰਨ।
ਅੱਛਾ, ਉਹ ਵੀ ਹੈ। ਹੂੰ। ਕੀ ਬਾਈ ਜੀ ਦਾ ਕੀ ਨਾਂ ਇੱਥੋਂ ਲੁਹਾਰੇ ਵਾਲੇ ਦਾ?
ਉਹਦਾ ਨਾਂ ਰਣਧੀਰ ਆ ਜੀ।
ਰਣਧੀਰ ਸਿੰਘ ਆ ਜੀ।
ਰਣਧੀਰ ਆ, ਇੱਕ ਸੇਵਕ ਜੀ।
ਅੱਛਾ, ਇਹਨਾਂ ਦਾ ਸਾਰਾ ਸਿਸਟਮ ਹੈ।
ਹਾਂਜੀ
ਆਹ ਸਿਸਟਮ ਤਾਂ ਵੱਡਾ ਹੁੰਦਾ, ਇਹਦੇ ਚ ਵਾਹਵਾ ਚੀਜ਼ਾਂ ਦੀ ਲੋੜ ਪੈਂਦੀ ਹੈ ਕੋਈ
ਬਹੁਤ ਚੀਜ਼ਾਂ ਜੀ,
ਹਾਂਜੀ ਹਾਂਜੀ ਬਹੁਤ ਚੀਜ਼ਾਂ ਜੀ।
ਹੈ।
ਵੀਹ ਪੱਚੀ ਦਾ ਟਰੈਕਟਰ ਹੀ ਆ।
ਵੀਹ ਪੱਚੀ ਟਰੈਕਟਰ ਲੱਗਿਆ ਜੀ,
ਹਾਂ, ਤੇ
ਜ਼ਿਆਦੇ ਜ਼ਿਆਦੇ
ਟਰਾਲੇ ਲੱਗੇ ਆ ਜੀ।
ਟਰਾਲੇ ਆ ਤੇ ਬੰਦਿਆਂ ਦਾ ਇੱਥੇ ਗਿਣਤੀ ਹੈ ਨਹੀਂ,
ਹੋਣੇ ਆ, ਜ਼ਿਆਦੇ ਹੋਣੇ ਵੀਹ ਪੱਚੀ
ਬੰਦਾ ਵੀ ਗਿਣਤੀ
ਸੌ ਡੇਢ ਸੌ ਹੈ,
ਤੋਂ ਟਰੈਕਟਰ ਜ਼ਿਆਦੇ ਹੀ ਬਣ ਜਾਂਦੇ ਆ ਟਰਾਲੇ ਟਰਾਲੇ
ਚਲੋ ਚੰਗ
ਹਾਂ ਜ਼ਿਆਦੇ ਹੋ ਸਕਦੇ ਆ।
ਪਾ ਕੇ ਸਾਰੇ, ਘੱਟੋ
ਹਾਂ
ਸਾਨੂੰ
ਘੱਟ ਵੀ ਪੈਂਤੀ ਚਾਲੀ ਟਰੈਕਟਰ ਹੋਣਗੇ।
ਹਾਂ ਹਾਂ
ਸੌ ਬੰਦੇ ਵਾਂਗੂ ਕੰਮ ਕਰਦਾ ਜੀ ਨਾਲ ਬਰਾਬਰ।
ਤੇ ਆ ਮਨੀਮ ਆ ਜਿਹੜੇ ਆ ਬਾਈ, ਉਹ ਆ ਗਿਆ ਮਨੀਮ ਆ।
ਹਾਂ ਹਾਂ।
ਆ ਮੜਾ ਤਾਂ ਚੱਕੀ
ਹਾਂਜੀ ਸਰ।
ਆਪਾਂ ਇਹਨਾਂ ਨਾਲ ਜੀ। ਬਾਈ ਜੀ, ਕੀ ਨਾਂ ਜੀ?
ਜਗਮੀਤ ਸਿੰਘ ਹੈ ਜੀ।
ਤੇ ਕਿਹੜਾ ਏਰੀਆ ਤੁਹਾਡਾ?
ਸਾਡਾ ਪਿੰਡ ਲੁਹਾਰਾ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤਹਿਸੀਲ ਗਿੱਦੜਬਾਹਾ, ਡਾਕਖਾਨਾ ਬੁੱਟਰ ਸਿੰਘ।
ਹਾਂ, ਤੇ ਇਹ ਕਿੰਨਾ ਕੁ ਦੱਸਦੇ ਆ ਵੀ ਬਾਹਲਾ ਤਾਮ ਝਾਮ ਹੁੰਦਾ ਤਾਂ ਮੰਨ ਲਓ ਟਰਾਲੀਆਂ ਮਸ਼ੀਨਾਂ, ਇਹ ਕਿੰਨਾ ਕੁ ਕੁਛ ਆ ਤੁਹਾਡੇ ਕੋਲੇ ਆ ਜਿਹੜਾ ਪਰਾਲੀ ਨੂੰ ਸਾਂਭਣ ਦਾ? ਤੇ ਪਰਾਲੀ ਕਿੱਥੇ ਲੈ ਕੇ ਜਾਂਦੇ ਇਹ ਤੋਂ ਬਾਅਦ ਜਿਹੜੀ?
ਇਹ ਸਰ ਫੈਕਟਰੀ 'ਚ ਹੀ ਜਾ ਰਹੀ ਆ, ਜਿਹੜੀ ਗਿੱਟੀ ਨਹੀਂ ਬਣ ਰਹੀ ਆਪਣੇ ਭੱਠਿਆਂ ਤੇ ਜਾ ਰਹੀ ਆ, ਉੱਥੇ ਜਾ ਰਹੀ ਆ ਮੰਨ ਲਾ।
ਅੱਛਾ। ਹਾਂ,
ਤੇ ਬਾਕੀ ਸਾਨੂੰ ਤਾਂ ਬਹੁਤ ਵਧੀਆ ਲੱਗਿਆ ਇਹ ਦੂਜੀਆਂ ਮਸ਼ੀਨਾਂ ਨਾਲੋਂ ਮੰਨ ਲਾ, ਆਟੋਮੈਟਿਕ ਚੱਲ ਰਹੇ ਆ।
ਇਹ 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 ਨਵੀਂ ਕੋਈ ਐਤਕੀ ਆਈ ਹੈ ਕਿ ਪਹਿਲਾਂ ਵੀ, ਪਿਛਲੇ ਸਾਲ ਵੀ ਸੀਗੀ ਮੈਨੂੰ ਲੱਗਦੀ ਹੈ ਨਾ?
ਪਹਿਲਾਂ ਵੀ ਸੀਗੀ ਸਰ ਇਹ, ਬਾਕੀ ਇਹ ਅਸੀਂ
ਹਾਂ,
ਸਾਡੇ ਕੋਲ ਐਤਕੀ ਹੈ ਜੀ।
ਐਤਕੀ ਆਈ ਹੈ ਸਾਡੇ ਕੋਲ।
ਇਹ ਕਿੰਨੀਆਂ ਮਸ਼ੀਨਾਂ ਤੁਹਾਡੇ ਕੋਲੇ ਆਹ ਜਿਵੇਂ ਆਹ ਗੱਠਾਂ ਬਣਾਉਣ ਵਾਲੀਆਂ?
ਇਹ ਸਰ ਸਾਡੇ ਕੋਲ ਇੱਕ ਹੀ ਆ ਇਹ, ਬਾਕੀ ਛੋਟੀਆਂ ਸਾਡੇ ਕੋਲੇ ਤਿੰਨ।
ਛੋਟੀਆਂ ਤਿੰਨ।
ਜੀ ਸਰ।
ਤੇ ਫਿਰ ਜਿਹੜਾ ਆਹ ਡੰਪ ਡੁੰਪ ਵਗੈਰਾ ਬਣਾਇਆ ਜਿੱਥੇ ਆਹ ਤੁਸੀਂ ਇਹ ਤੁਸੀਂ ਲੈ ਕੇ ਜਾਓਗੇ ਜੇ ਤੁਸੀਂ ਉਹ ਬਣਾਏ ਆਹ ਜਿਵੇਂ ਤੁਸੀਂ ਬਣਾਈਆਂ ਤੇ ਤੁ- ਤੁਹਾਡੀਆਂ ਲੈ ਕੇ ਜਾਣਗੀਆਂ ਟਰਾਲੀਆਂ।
ਹਾਂਜੀ ਹਾਂਜੀ, ਸਾਡਾ ਆਪਦਾ ਫੈਕਟਰੀ 'ਚ ਜਾਊਗਾ ਜੀ ਇਹ। ਹਾਂਜੀ ਸਰ, ਹਾਂਜੀ।
ਤੇ ਕਿੰਨੇ ਕੁ ਜਣਿਆਂ ਦਾ ਰੁਜ਼ਗਾਰ ਇੱਕ ਵਧੀਆ ਜੁੜਿਆ ਤਾਂ ਨਾਲ ਕਿੰਨੇ ਕੁ?
ਸਰ ਸਾਡੇ ਕੋਲੇ ਕੁ- ਕੁੱਲ ਹੁਣ ਡਰਾਈਵਰ ਯਾਨੀ ਕਿ ਲੇਬਰ ਸਾਰੇ ਇੱਕ ਸੌ ਛਪੰਜਾ ਬੰਦੇ ਆ, ਯਾਨੀ ਕਿ ਵਧੀਆ ਆਪਾਂ ਰੁਜ਼ਗਾਰ ਦੇ ਰਹੇ ਆ ਬੰਦਿਆਂ ਨੂੰ, ਕੋਈ ਦਿੱਕਤ ਪਰੇਸ਼ਾਨੀ ਨਹੀਂ ਗੀ ਲੇਬਰ ਨੂੰ।
ਹਾਂ। ਅੱਛਾ ਅੱਛਾ। ਤੇ ਕਿੰਨਾ ਕੁ ਚਿਰ ਚੱਲਣਾ ਇਹ ਸੀਜ਼ਨ ਹੈ ਜਿਹੜਾ ਤੁਹਾਡਾ ਹੁਣ ਜਿਵੇਂ?
ਸਰ ਸੀਜ਼ਨ ਤਾਂ ਮੰਨ ਲਓ ਵੀ ਆਹੀ ਜਿਹੜਾ ਕੋਈ ਦੋ ਮਹੀਨੇ ਚੱਲਣਾ, ਬਾਕੀ ਉਮਰ ਭਰ ਰਹੀ ਮੰਨ ਲਾ ਵੀ ਸਾਰਾ ਫੈਕਟਰੀ ਚੱਲ ਰਹੀ ਆ।
ਜਿਹੜੀ ਫੈਕਟਰੀ ਦਾ ਪ੍ਰੋਸੈਸ ਆ, ਉਹ ਸਾਰਾ ਸਾਲ ਹੀ ਚੱਲਣਾ।
ਅੱਛਾ, ਉਹਦੇ 'ਚ ਸਿਸਟਮ ਉਹ ਚੱਲੀ ਜਾਊ।
ਹਾਂ
ਹਾਂਜੀ, ਸਾਰਾ ਸਿਸਟਮ ਓਕੇ ਆ
ਇਹ ਕਿੰਨਾ ਕੁ ਸਟਾਕ ਕਿੰਨਾ ਕਰ ਲੈਂਦੇ ਆ ਜਮਾ ਇਹ ਜਿਹੜਾ ਹੁਣ ਮਤਲਬ ਉਹ ਕਰੋਗੇ ਤੁਸੀਂ?
ਸਰ। ਇਦਾਂ ਕਿ ਸਾਨੂੰ ਇਹ ਸਾਲ ਭਰ ਦਾ ਇੰਤਜ਼ਾਮ ਕਰਕੇ ਰੱਖਣਾ ਪੈਂਦਾ ਜੀ ਇਹ।
ਤੇ ਸਰਕਾਰ ਵੱਲੋਂ ਤਾਂ ਫਿਰ ਇਹਨਾਂ ਨੇ ਸਰਕਾਰ ਨੇ ਮਾਨਤਾ ਦਿੱਤੀ ਸੀ ਇਹਨਾਂ ਨੂੰ ਤਾਂ, ਹਨਾ?
ਹਾਂਜੀ ਹਾਂਜੀ, ਓਕੇ ਆ ਜੀ ਉਹ ਸਾਰਾ ਪ੍ਰੋਸੈਸ।
ਹਾਂਜੀ, ਦਿੱਤੀ ਹੈ ਜੀ ਉਹਨਾਂ ਨੂੰ।
ਹਾਂ, ਸਰਕਾਰ ਵੱਲੋਂ ਆ। ਇਹਦੇ 'ਚ ਮੰਨ ਲਓ ਇਹ ਹੋਰ ਤਾਂ ਕੋਈ ਹੱਲ ਨਹੀਂ, ਹੋਰ ਹੋਰ ਕੀ ਲੱਗਦਾ ਵੀ ਜਿਵੇਂ ਹੁਣ ਕਿਸਾਨਾਂ ਨੂੰ ਕਹਿੰਦੇ ਵੀ ਅੱਗ ਲਾਉਂਦੇ ਆ, ਤਾਂ ਚਲੋ ਵਧੀਆ ਸਿਸਟਮ ਆ, ਅੱਗ ਲਾਉਣ ਦੀ ਲੋੜ ਹੀ ਨਹੀਂ ਪੈਂਦੀ।
ਹਾਂਜੀ ਹਾਂਜੀ
ਸਰ, ਅੱਗ ਲਾਉਣਾ ਕੋਈ ਬੈਨੀਫਿਟ ਨਹੀਂ ਗੀ, ਉਹਦੇ ਕਾਰਨ ਦੇਖੋ ਵੀ ਪ੍ਰਦੂਸ਼ਣ ਵੀ ਕਿੰਨਾ ਹੋ ਰਿਹਾ ਹਨਾ, ਤੇ ਐ ਨਾਲੇ ਵਾਹਨ ਦੀ ਸਫਾਈ ਹੋ ਰਹੀ ਹੈ, ਕੋਈ ਦਿੱਕਤ ਪਰੇਸ਼ਾਨੀ ਨਹੀਂ।
ਹਾਂ,
ਮੰਨ ਲਾ ਵੀ ਟਾਈਮ ਜ਼ਰੂਰ ਕੋਈ ਇੱਕ ਅੱਧਾ ਦਿਨ ਸਮਾਂ ਵੱਧ ਲੱਗ ਜਾਂਦਾ ਬਣਾਉਣ 'ਚ।
ਆ ਦੂਜੇ ਵੀ ਤਾਂ ਸਿਸਟਮ ਆ ਜਿਹੜਾ ਕੋਈ ਤੱਤ ਆ, ਉਹ ਵੀ ਜ਼ਮੀਨ 'ਚ ਬਚ ਗਏ ਹਨਾ, ਜਿਹੜੇ ਕੋਈ ਜ਼ਮੀਨ ਦੇ ਉਪਜਾਊ ਤੱਤ ਆ।
ਹਾਂਜੀ ਹਾਂਜੀ ਸਰ। ਤੇ ਬਾਕੀ ਸਾਨੂੰ ਤਾਂ ਬਹੁਤ ਵਧੀਆ ਲੱਗ ਰਿਹਾ ਜੀ, ਅੱਗ ਨਾਲੋਂ ਮੰਨ ਲਾ ਕਿੰਨਾ ਪ੍ਰਦੂਸ਼ਣ ਹੁੰਦਾ ਹਨਾ, ਬੱਚੇ ਬਿਮਾਰ ਹੋ ਰਹੇ ਆ ਕਿੰਨਾ, ਐ ਮੰਨ ਲਾ ਵੀ ਚੱਕੀਆਂ ਜਾਂ ਤਾਂ ਇੱਕ ਦਿਨ ਵੱਧ ਲੱਗ ਜੇ, ਕਣਕ ਲੇਟ ਬੀਜੀ ਜਾਊਗੀ, ਕਿਹੜਾ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਆ।
ਹਾਂ, ਉਹ ਜੇ ਤਾਂ ਟਾਈਮ ਫਿਰ ਅਜੇ ਤੱਕ ਬਹੁਤ ਟਾਈਮ ਪਿਆ ਜੇ।
ਹਾਂਜੀ ਹਾਂਜੀ ਸਰ।
ਅੱਛਾ, ਇਹਦੇ 'ਚ ਬਾਈ ਜੀ ਹੁਣ ਤੁਸੀਂ ਦੱਸਿਆ ਵੀ ਸਾਢੇ ਤਿੰਨ ਤੋਂ ਚਾਰ ਦੇ ਕਰੀਬ ਆ ਹਨਾ, ਮੰਨ ਲਓ ਇਹ ਕੁਆਂਟਲ
ਹਾਂਜੀ।
ਹਾਂਜੀ ਹਾਂਜੀ।
ਇੱਕ ਇੱਕ ਤੇ ਇੱਕ ਟਰਾਲੀ 'ਚ ਕਿੰਨੀਆਂ ਕੁ ਮੰਨ ਲਓ ਤੁਸੀਂ ਪਾ ਲੈਂਦੇ ਹੋ, ਇੱਕ ਕਿੱਲੇ 'ਚੋਂ ਕਿੰਨੀਆਂ ਕੁ ਹੋਣਗੀਆਂ?
ਇੱਕ ਕਿੱਲੋ ਤੋਂ ਸਰ ਸੱਤ ਅੱਠ ਹੀ ਨਿਕਲ ਰਹੀਆਂ ਇਹ।
ਸੱਤ ਅੱਠ।
ਹਾਂਜੀ।
ਬਾਕੀ ਲਾਂਗੇ ਦੇ ਹਿਸਾਬ ਨਾਲ ਆ ਜੀ, ਕਈ ਵਾਰੀ ਭਾਰਾ ਹੁੰਦਾ, ਕਈ ਵਾਰੀ ਥੋੜ੍ਹਾ ਹੁੰਦਾ ਲਾਂਗਾ, ਲਾਂਗੇ ਦਾ ਹਿਸਾਬ ਕਿਤਾਬ ਹੁੰਦਾ।
ਹਾਂ, ਇਹ ਫਿਰ ਕਿੰਨਾ ਕੁ ਏਰੀਏ 'ਚ ਤੁਸੀਂ ਇੱਕ ਦਿਨ 'ਚ ਕਿੰਨਾ ਕਰ ਦਿੰਦੇ ਆ ਇਹ? ਹੁਣ ਤੁਸੀਂ ਮੰਨ ਲਓ ਜੇ ਇੱਕ ਥਾਂ ਤੋਂ ਦੂਜੇ ਥਾਂ ਕਈ ਵਾਰੀ ਜਾਣਾ ਪੈਂਦਾ, ਲਗਾਤਾਰ ਹੀ ਹੋਵੇ, ਕਿੰਨਾ ਕੁ ਲੱਗਦਾ ਵੀ ਇੱਕ ਦਿਨ 'ਚ ਕਿੰਨਾ ਕੁ ਕੰਮ ਹੋ ਜਾਂਦਾ ਇੱਕ ਦਿਨ 'ਚ?
ਤੀਹ ਚਾਲੀ ਕਿੱਲੇ ਕੱਢ ਦਿੰਦੀ ਜੀ। ਹਾਂਜੀ, ਤੀਹ ਚਾਲੀ ਕਿੱਲੇ ਇੱਕ ਦਿਨ ਚ ਕੱਢ ਦਿੰਦੀ ਹੈ, ਲਗਾਤਾਰ ਚੱਲੀ ਜਾਵੇ, ਇਕੱਠਾ ਵਾਹਣ ਹੋਵੇ।
ਕਿਆ ਬਾਤ ਆ।
ਹਾਂ, ਜੇ ਟੁੱਟਿਆ ਜਾਂਦਾ ਮਤਲਬ ਉੱਥੇ ਆਣਾ ਉੱਥੇ ਆਣਾ,
ਹਾਂ,
ਉਦੋਂ ਫਿਰ ਜ਼ਿਆਦਾ ਪਰੇਸ਼ਾਨੀ ਹੋ ਜਾਂਦੀ ਸਾਨੂੰ, ਮੰਨ ਲਾ ਪੱਟ ਕੇ
ਉਦੋਂ ਘੱਟ ਨਿਕਲਦਾ।
ਠੀਕ ਹੈ, ਠੀਕ
ਲੈ ਕੇ ਜਾਣੀ ਮੰਨ ਲਾ ਹਨਾ, ਤੇ ਔਖਾ ਹੋ ਜਾਂਦਾ ਸਾਨੂੰ।
ਠੀਕ ਹੈ, ਚਲੋ ਵਧੀਆ ਵੀਰ,
ਠੀਕ ਹੈ ਜੀ,
ਓਕੇ ਸਰ.
ਮੁਬਾਰਕਾਂ ਤੁਹਾਨੂੰ ਭਾਈ, ਜਿਹੜਾ ਤੁਸੀਂ ਪਰਾਲੀ ਨੂੰ ਸੰਭਾਲਣ ਦਾ ਤਾਂ ਇੱਕ ਬਹੁਤ ਵਧੀਆ ਤੁਹਾਡਾ ਉਪਰਾਲਾ।
ਠੀਕ ਹੈ ਜੀ, ਠੀਕ।
ਤੇ ਆਹ ਦੋਸਤੋ ਤੁਹਾਨੂੰ ਦਿਖਾ ਦਈਏ ਵੀ ਗੱਠਾਂ, ਤੇ ਉਸ ਤੋਂ ਬਾਅਦ ਈਡਰ, ਉਹਨੂੰ ਈਡਰ ਹੀ ਕਹਿੰਦੇ ਆ ਨਾ, ਕਿਉਂ ਵੀ ਆ ਈਡਰ ਹੀ ਹੈ ਨਾ ਕਿ ਈਡਰ?
ਹਾਂਜੀ, ਇਹ ਟਰੈਕਟਰ ਆ ਜੀ,
ਇਹ ਕਿੱਥੇ ਇਹ ਕਿੱਥੇ ਚੱਲਣਾ ਜੀ ਆਹ ਤੁਹਾਡਾ?
ਇੱਥੇ ਚਲਾਉਂਦੇ ਆ ਨਾਲ ਜੀ।
ਇਹ ਵੀ ਚਲਾਈ ਦੋਸਤੋ। ਹੁਣ ਪਰਾਲੀ ਆ, ਪਹਿਲਾਂ ਪਰਾਲੀ, ਇਹ ਤੋਂ ਬਾਅਦ ਕੰਬਾਈਨ ਤੋਂ ਬਾਅਦ ਇਹ ਉਹ ਕਰੀ ਆ ਰੀਪਰ ਵੱਜਿਆ।
ਹਾਂਜੀ, ਰੀਪਰ ਵੱਜਾ ਜੀ, ਰੀਪਰ ਤੋਂ ਬਾਅਦ ਹੁਣ ਇਹ ਖਿਲਾਰੂਗਾ ਜੀ, ਇੱਕੋ ਜੀ ਕਰ ਦੂਗਾ ਜੀ।
ਅੱਛਾ, ਨਹੀਂ ਖਿਲਾਰੂ ਮਤਲਬ?
ਮਤਲਬ ਕਿ ਆਹ ਢੇਰੀਆਂ ਜਿਹੜੀਆਂ ਢੇਰੀਆਂ ਬਣੀਆਂ, ਇਹਨਾਂ ਨੂੰ ਇੱਕੋ ਜਿਹਾ ਕਰ ਦੂਗਾ ਤੇ ਥੱਲੇਲਾ ਲਾਂਗਾ ਉੱਤੇ ਆ ਜਾਊਗਾ, ਉਹ ਵੀ ਜਿਹੜਾ ਗਿੱਲਾ ਉਹ ਵੀ ਸੁੱਕ ਜਾਊਗਾ ਮਤਲਬ।
ਹਾਂ, ਅੱਛਾ, ਸੁਕਾਉਣ ਖਾਤਰ।
ਹਾਂ, ਸੁਕਾਉਣ ਖਾਤਰ ਆ ਜੀ।
ਫੇਰ ਕਿੰਨੇ ਦਿਨਾਂ ਲਈ ਤੁਸੀਂ ਉਹ ਮਸ਼ੀਨ ਕਿੰਨੇ ਦਿਨਾਂ ਚਲਾਉਂਗੇ ਫਿਰ ਉਹ ਦੂਜੀ?
ਬਾ ਇਹਦੀ ਇੱਕ ਦੋ ਦਿਨ ਹੀ ਧੁੱਪ ਲਵਾਵਾਂਗੇ ਨਾਲ ਦੇ ਨਾਲ।
ਇੱਕ ਦੋ ਦਿਨ।
ਹਾਂਜੀ
ਮੰਨ ਲਓ ਪਹਿਲਾਂ ਰੀਪਰ ਵੱਜਣਾ, ਕੰਬਾਈਨ ਤੋਂ ਬਾਅਦ ਰੀਪਰ, ਫੇਰ ਏਡਰ, ਇਹ ਏਡਰ ਹੋ ਗਿਆ।
ਹਾਂਜੀ ਕਮ ਹਾਂਜੀ, ਟਰੈਕਟਰ ਜੀ।
ਇਹ ਤੋਂ ਬਾਅਦ ਜਿਹੜੀਆਂ ਉਹ ਬਣਦੀਆਂ ਲੈਣਾ ਜੀਆਂ।
ਹਾਂਜੀ, ਲੈਣਾ ਜੀ ਉਹ ਰੈਂਕ ਉਧਰ ਚੱਲੀ ਜਾਂਦਾ ਰੈਂਕ।
ਅੱਛਾ, ਉਹ ਰੈਕ।
ਹਾਂਜੀ,
ਲਓ ਜੀ, ਏਡਰ ਚੱਲ ਪਿਆ ਜੀ।
ਇਹ ਖਿਲਾਰਦਾ ਜੀ।
ਅੱਛਾ, ਇਹ ਖਲਿਆਰ ਦਾ ਜੀ। ਇਹਦਾ ਮਤਲਬ ਸਾਰਾ ਸਿਸਟਮ ਤੁਹਾਡੇ ਕੋਲ ਹੈ ਜਿਹੜਾ ਕੁਝ, ਜੇ ਤੁਸੀਂ ਗੱਠਾਂ ਬਣਾਉਣੀਆਂ ਤਾਂ ਇਹ ਤੋਂ ਪਹਿਲਾਂ ਜਿਹੜਾ ਗੁਜ਼ਰਨਾ ਪੈਂਦਾ ਉਹ ਸਾਰਾ ਕੁਝ ਹੈ।
ਹਾਂਜੀ ਹਾਂਜੀ, ਸਾਰਾ ਜੀ ਸਾਰਾ। ਹਾਂਜੀ।
ਲਓ ਵੀ ਏਡਰ ਆ ਜਿਹੜਾ ਇਹ ਖਲਿਆਰਦਾ, ਕਿਉਂਕਿ ਰੀਪਰ ਜਦੋਂ ਵੱਜ ਗਿਆ, ਰੀਪਰ ਤੋਂ ਬਾਅਦ ਇਹ ਹੁਣ ਝੋਨਾ ਜਿਹੜਾ ਇਹ ਪਰਾਲੀ ਆ ਸੁੱਕਣੀ ਆ।
ਲੈ ਜੀ, ਰੋਕ ਗਏ ਜੀ।
ਇਹ ਵੀ ਦੋ ਨਹੀਂ ਨਹੀਂ ਚੱਲਣ ਦੇਣਗੇ, ਇਹ ਰੁਕਦਾ ਨਹੀਂ, ਇਹ ਇਹ ਕੰਮ ਕਰਦਾ ਹੈ। ਹਾਂ, ਕੀ ਬਾਤ ਹੈ।
ਇਹ ਢੇਰੀਆਂ ਢੂਰੀਆਂ ਖਿਲਾਰ ਦਿੰਦਾ, ਇੱਕੋ ਜਿਹਾ ਕਰ ਦਿੰਦਾ।
ਲਓ, ਇਹਨੂੰ ਰੈਕ
ਇਹਨੂੰ ਰੈਂਕ ਕਹਿੰਦੇ ਜੀ।
ਪਹਿਲਾਂ ਰੀਪਰ ਹੋ ਗਿਆ,
ਹਾਂਜੀ, ਫਿਰ ਟੇਡਰ।
ਏਡਰ ਕੇ ਟੇਡਰ
ਟੇਡਰ ਜੀ, ਟੇਡਰ।
ਦੂਰ ਰਹਿ ਗਿਆ ਹਨਾ। ਰੈਂਕ ਇਹ ਕੀ ਹੁਣ ਝੋਨਾ ਜਿਹੜਾ ਪਹਿਲਾਂ ਹੁਣ ਉੱਥੇ ਆਪਾਂ ਵੇਖਿਆ ਵੀ ਉਹ ਇਹ ਟੇਂਡਰ ਨੇ ਇਕੱਠਾ ਕੀਤਾ ਤੇ ਟੇਡਰ ਨੇ ਖਿਲਾਰਿਆ ਤੇ ਹੁਣ ਇਹ ਇਹ ਲੈਣਾ ਬਣਾਉਂਦਾ।
ਹਾਂਜੀ, ਟੇਡਰ ਨੇ ਖਿਲਾਰਿਆ ਜੀ। ਹਾਂ, ਇਹ ਲੈਣਾ ਬਣਾਉਂਦਾ ਜੀ।
ਤੇ ਇਹ ਤੋਂ ਬਾਅਦ ਤੁਹਾਡੇ ਉਹ ਉਹ ਕਿਹੜੀ ਮਸ਼ੀਨ ਆ ਜਿਹੜੀ ਵੱਡੀਆਂ ਗੱਠਾਂ ਬਣਾਉਂਦੀ ਆ?
ਹਾਂਜੀ, ਮਸ਼ੀਨ ਚੱਲੂਗੀ ਜੀ। ਮਾਸੀ ਹੋਈ ਜੀ।
ਮਾਸੀਓ ਮਸ਼ੀਨ ਨੇ ਰਾਹੀਂ ਬਣਾਉਂਦੀ ਹੈ ਜੀ। ਇਹ ਹੁਣ ਜਿਹੜੀ ਪਰਾਲੀ ਨੂੰ ਵੱਡੀਆਂ ਗੱਠਾਂ ਬਣਨੀਆਂ ਤੇ ਉਹ ਤੋਂ ਪਹਿਲਾਂ ਇਹ ਇੱਕ ਲਾਈਨ 'ਚ ਜਿਹੜੀ ਪਰਾਲੀ ਨੂੰ ਕਰ ਦਿੰਦਾ ਵੀ ਸੌਖੀਆਂ ਗੱਠਾਂ ਫਿਰ ਬਣ ਜਾਂਦੀਆਂ। ਇਹ ਵੀ ਜਿਹੜੇ ਲੁਹਾਰੇ ਵਾਲੇ ਜਿਹੜੀ ਇਹਨਾਂ ਦਾ ਸਿਸਟਮ ਹੀ ਆ ਸਾਰਾ, ਮਸ਼ੀਨਾਂ ਜਿਹੜੀਆਂ ਚੱਲਣ ਦੇ। ਬਾਈ ਜੀ, ਕਿੰਨਾ ਕੁ ਇਹ ਤੁਸੀਂ ਬਣਾ ਦਿੰਦੇ ਹੋ ਇੱਕ, ਕਿੰਨਾ ਕੁ ਹੁਣ ਏਕੜ ਦੀਆਂ ਬਣਾਓਗੇ ਤੁਸੀਂ, ਕਿੰਨੀ ਕੁ ਬਣਾ ਦੇ ਦਿਨ ਵਿੱਚ ਦੀ ਆ?
ਦਿਹਾੜੀ ਦੀਆਂ ਦਿਹਾੜੀਆਂ ਬਣਾ ਦੇਣਾ ਤੀਹ ਕਿੱਲਿਆਂ ਨੂੰ।
ਹਾਂ, ਤੀਹ ਕਿੱਲਿਆਂ ਦੀ। ਤੇ ਇਹ ਇਹ ਤੋਂ ਬਾਅਦ ਹੁਣ ਵੱਡੀਆਂ ਗੱਠਾਂ ਬਣਨੀਆਂ।
ਠੀਕ ਹੈ।
ਹੁਣ ਇਹ ਕਿੰਨੇ ਦਿਨ, ਹੁਣ ਇਹ ਤੋਂ ਬਾਅਦ ਜਿਹੜੀਆਂ ਵੱਡੀਆਂ ਗੱਠਾਂ ਬਣਨੀਆਂ, ਹੁਣ ਜਦੋਂ ਮਰਜ਼ੀ ਬਣਾ ਸਕਦੇ ਆ ਕਿ ਜੇ ਇਹਦੇ ਵੀ ਟਾਈਮ ਲੱਗਣਾ, ਗਿੱਲਾ ਕੋਈ ਸੁੱਕਾ ਹੋ ਗਿਆ ਪੂਰਾ?
ਨਹੀਂ, ਜਦੋਂ ਮਰਜ਼ੀ ਜੀ, ਹੁਣੇ ਭਾਵੇਂ ਮਸ਼ੀਨ ਵਾਸਤੇ।
ਹਾਂ, ਜਦੋਂ ਮਰਜ਼ੀ ਬਣਾ ਸਕਦੇ।
ਅੱਛਾ, ਇਹ ਲਹਾਰੇ ਵਾਲਾ ਵੀ ਸਿਸਟਮ ਆ ਸਾਰਾ ਹੈ।
ਹਾਂਜੀ ਹਾਂਜੀ, ਲਵਾ ਦੇ।
ਠੀਕ ਹੈ, ਚਲੋ ਤੁਸੀਂ ਚਲੋ ਜੀ, ਫਿਰ ਆਪਾਂ ਬਣਾਈਏ। ਲਓ ਜੀ, ਹੁਣ ਤੁਹਾਨੂੰ ਦਿਖਾਉਣੇ ਆ ਰੈਂਕ ਕਿਵੇਂ ਚੱਲਦਾ।
ਚਲੋ ਜੀ, ਚੱਲਦਾ।
ਆ ਲਓ, ਇੱਧਰ ਮੁੜੋ, ਇੱਧਰ ਮੁੜ ਮੁੜ ਕੇ।
ਜਿਹੜੀਆਂ ਗੱਠਾਂ ਵਜਨ ਜ਼ਿਆਦਾ ਹੁੰਦਾ ਇਹਦਾ ਤੇ ਲੋਡ ਕਿਵੇਂ ਹੁੰਦੀਆਂ ਤੇ ਕਿੰਨੀਆਂ ਗੱਠਾਂ ਲੋਡ ਹੋ ਜਾਂਦੀਆਂ ਟਰਾਲੀ 'ਚ, ਤੇ ਇਹਦੇ ਬਾਰੇ ਜਾਣਦੇ ਆ, ਕਿਉਂਕਿ ਇਹਦੇ 'ਚ ਤਾਂ ਮੈਨੂੰ ਲੱਗਦੀ ਡਰਾਈਵਰ ਦੇ ਨਾਲ ਇੱਕ ਬੰਦਾ ਹੀ ਆ। ਲਓ ਜੀ, ਹੁਣ ਇਹ ਗੱਠ ਆ ਤੇ ਇਹਨੂੰ ਇਹਨੇ ਚੱਕਣਾ। ਖੁੱਲ ਗਿਆ ਜੀ ਸਕੰਜਾ। ਹਾਂ, ਹੋ ਗਿਆ ਫਿੱਟ ਸਕੰਜੇ 'ਚ। ਲਓ ਜੀ, ਉੱਪਰ ਜਾਣੀ ਆ ਇਹ। ਪਹਿਲਾਂ ਉਹਨੂੰ ਇਧਰਲੇ ਪਾਸੇ ਲਿਜਾ ਰਿਹਾ, ਇਹਨੂੰ ਪਹਿਲਾਂ ਥਾਂ ਬਣਾ ਰਿਹਾ ਇਹ ਤੇ ਇੱਥੋਂ ਤੱਕ ਲੈ ਆਊਗਾ। ਇਧਰੋਂ। ਅੱਛਾ, ਇੱਧਰ ਵੀ ਹੈ। ਲਓ ਜੀ, ਮੈਂ ਸਕਿੰਟਾਂ ਦਾ ਹੀ ਕੰਮ ਆ ਜੀ। ਲਓ ਜੀ, ਚਾਰ ਤੇ ਪੰਜ ਤੇ ਚਾਰ ਨੌ, ਪੰਜ ਤਿੰਨ ਅੱਠ ਹੋ ਗਿਆ। ਹੁਣ ਇਹ ਚੱਕਣੀ ਆ ਜੀ, ਤੇ ਇਹ ਕਿਵੇਂ ਚੱਕਣੀ ਹੈ? ਲਓ ਜੀ, ਕੀ ਨਾਮ ਬਾਈ ਜੀ?
ਮੇਰਾ ਨਾਂ ਕਾਲਾ ਸਿੰਘ ਹੈ ਜੀ।
ਇਹ ਕਿੱਥੋਂ, ਲੁਹਾਰੇ ਤੋਂ ਹੀ ਹੋ ਤੁਸੀਂ ਵੀ?
ਲੁਹਾਰੇ ਤੋਂ ਹੀ ਹੈ ਜੀ ਅਸੀਂ।
ਅੱਛਾ, ਇਹ ਇਹ ਜਿਹੜੀ ਕ- ਗੱਠ ਹੈ ਕਿੰਨੇ ਵਜਨ ਦੀ ਹੋਊਗੀ?
ਇਹ ਹੋਊਗੀ ਜੀ ਕੋਈ ਚਾਰ ਸਾਢੇ ਚਾਰ ਕੁਇੰਟਲ ਦੀ।
ਚਾਰ ਸਾਢੇ ਚਾਰ ਕੁਇੰਟਲ।
ਹਾਂਜੀ,
ਇਹਦੇ ਤਾਂ ਬੰਦਿਆਂ ਦੀ ਘੱਟ ਲੋੜ ਪੈਂਦੀ ਹੈ ਹਨਾ?
ਇਹ ਚ ਬੰਦਿਆਂ ਦੀ ਘੱਟ ਘੱਟ ਹੀ ਲੋੜ ਪੈਂਦੀ ਹੈ ਜੀ।
ਤੇ ਇਹ ਇਹ ਹੁਣ ਕਿੰਨੀਆਂ ਇਹਦੇ ਚ ਪੈਂਦੀਆਂ ਆ ਜਿਹੜੀ ਅਹ, ਕੀ ਟਰਾਲੀ ਕਹਿਣਗੇ, ਕੀ ਕਹਿਣੇ ਹੁੰਦੇ?
ਕਿਉਂ ਇਹਦੇ ਵਿੱਚ ਪੰਦਰਾਂ ਗੱਠਾਂ ਪਾ ਪੈ ਜਾਂਦੀਆਂ ਜੀ। ਅਸੀਂ ਮਤਲਬ ਵੀ ਦਸ ਤਾਂ ਥੱਲੇ ਲਾ ਦਿੰਨੇ ਆ, ਪੰਜ ਉੱਪਰ ਲੱਗ ਜਾਂਦੀਆਂ ਇਹਦੇ।
ਹਾਂ, ਅੱਛਾ, ਹਾਂ, ਇਹਦੇ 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 ਉੱਪਰ ਵੀ ਜਾ ਵੜਨਗੀਆਂ ਜੀ?
ਅਟਾਲਾ ਜੇ ਉੱਪਰ ਚੜਾ ਦਿੰਦਾ। ਇਹਦੇ ਉੱਤੇ ਨਹੀਂ ਜੀ, ਆਹ ਜਾਵੜੀ ਆ, ਇੱਥੇ ਉੱਪਰ ਗੱਠ ਜਾਊਗੀ ਉੱਪਰ, ਜਿਵੇਂ ਉਹ ਜਾਵੜੀ ਉੱਤੇ।
ਨਹੀਂ, ਹੁਣ ਤਾਂ ਇਹ ਆ, ਹੁਣ ਕਿੰਨੀਆਂ ਲੱਗੀਆਂ?
ਹੁਣ ਜਾਣਗੀਆਂ ਇਹਦੇ ਉੱਤੇ ਪੰਜ ਗੱਠਾਂ ਉੱਪਰ ਜਾਣਗੀਆਂ।
ਅੱਛਾ, ਪੰਜ ਹੋਰ ਜਾਣਗੀਆਂ।
ਹਾਂਜੀ, ਪੰਜ ਹੋਰ ਜਾਣਗੀਆਂ। ਥੱਲੇ ਦਸ ਲਾ ਕੇ ਪੰਜ ਉੱਪਰ ਜਾਣਗੀਆਂ।
ਤੇ ਫਿਰ ਲਿਜਾਓਗੇ ਕਿੱਥੇ ਇਹ?
ਇਹ ਅਸੀਂ ਡੈਂਪ ਕਰਦੇ ਹਾਂ ਜੀ ਮਾਲ।
ਉਹ ਲਹਾਰੀ
ਨਹੀਂ, ਇਹ ਕਰਦੇ ਆ ਇੱਥੇ ਜਿਹੜੇ ਪਿੰਡ ਅਸੀਂ ਬਣਾਈ ਜਾਂਦੇ ਆ, ਜਿੱਥੇ ਬਣਾਉਂਦੇ ਆ ਉੱਥੇ ਡੈਂਪ ਕਰ ਦਿੰਦੇ ਆ।
ਦਿਉਣ ਆ ਇਹ ਇਹ ਦਿਉਣ ਆ।
ਜਦੋਂ ਆਫ ਸੀਜ਼ਨ ਹੋ ਜਾਂਦਾ ਉਦੋਂ ਅਸੀਂ ਇਹ ਚੱਕ ਕੇ ਉੱਥੇ ਆਪਦੀ ਫੈਕਟਰੀ
ਅੱਛਾ, ਹੁਣ ਜਿਹੜਾ ਇੱਥੋਂ ਦਿਉਣ ਦੇ ਆਸ-ਪਾਸ ਖੇਤਾਂ 'ਚ ਬਣਾਓਗੇ, ਇੱਥੇ ਹੀ ਡ- ਡੰਪ?
ਇਹ ਇੱਥੇ ਡੈਂਪ ਕਰ ਲਾਂਗੇ ਜੀ।
ਅੱਛਾ, ਇੱਥੇ ਕਰ ਲਓਗੇ।
ਹਾਂਜੀ ਹਾਂਜੀ।
ਤੇ ਇਹਦੇ ਨਾਲ ਫਿਰ ਤੁਹਾਡਾ ਚਲੋ ਵਧੀਆ, ਅ, ਕਿੰਨੇ ਕੁ ਬੰਦੇ ਕੰਮ ਕਰਦੇ ਹੋਣੇ ਆ? ਰੁਜ਼ਗਾਰ ਤਾਂ ਵਾਹਵਾ ਮਿਲਿਆ ਚਲੋ।
ਰੁਜ਼ਗਾਰ ਤਾਂ ਜੀ ਸਾਨੂੰ ਸਾ ਮਤਲਬ ਮੰਨ ਲਓ ਹੋਵਾਂਗੇ ਅਸੀਂ ਕੋਈ ਪੰਜਾਹ ਸੱਠ ਬੰਦੇ ਜੀ ਜਿਹੜੇ ਇੱਥੇ ਕੰਮ ਕਰਦੇ ਆ।
ਅੱਛਾ, ਇੱਕ ਦਿਨ ਵਿੱਚ ਦੀ ਕਿੰਨੇ ਕੁ ਆਹ ਬਣਾ ਲੈਂਦੇ ਹੋਵੋਗੇ ਤੁਸੀਂ? ਆ ਇਹ ਤਾਂ ਮੇਰਾ ਦੀ ਕੰਮ ਹੀ ਸਾਰਾ ਅ, ਇੱਕ ਆ ਟਰਾਲੀ ਭਰ ਲਈ ਕਿ ਥੋੜਾ ਹੀ ਲੱਗਦਾ ਮੈਨੂੰ ਲੱਗਦੀ ਹੈ ਨਾ, ਘੰਟਾ ਕੁ ਤਾਂ ਹੀ ਲੱਗਦਾ ਹੋਣਾ।
ਨਹੀਂ ਜੀ, ਅੱਧੇ ਕੁ ਘੰਟੇ 'ਚ ਭਰ ਜਾਂਦੀ ਹੈ ਟਰਾਲੀ।
ਅੱਧੇ ਘੰਟੇ ਜੀ।
ਹਾਂਜੀ, ਜਾਣੀ ਡੇਢ ਘੰਟੇ 'ਚ ਗੇੜਾ ਲੱਗ ਜਾਂਦਾ ਜੀ।
ਤੇ ਕਿੰਨੇ ਕੁ ਗੇੜੇ ਲਾ ਦਿੰਦੇ ਹੋਵੋਗੇ?
ਲਾ ਦਿੰਦੇ ਜੀ ਕੋਈ ਦਸ ਪੰਦਰਾਂ ਗੇੜੇ, ਮਤਲਬ ਕੰਮ ਚੱਲੀ ਜਾਵੇ। ਕਈ ਵਾਰੀ ਲੀਲੂ ਗਿੱਲੀ ਹੁੰਦੀ ਹੈ ਜਾਂ ਮੰਨ ਲਾ ਹਨਾ ਵਾਹਣ ਗਿੱਲੇ ਹੈ ਤੇ ਉਹ ਪੰਦਰਾਂ ਗੇੜੇ ਲੱਗ ਜਾਂਦੇ ਆ ਜੀ।
ਔਰ ਰਿਕਾਰਡ ਨਾ ਪਾਈ ਤਾਂ। ਹਾਂ ਹਾਂ, ਇਹ ਹੁਣ ਜਿਹੜੀਆਂ ਪਈਆਂ ਅਹ, ਤੰਗ ਆ ਹਨਾ, ਉਹਦੇ ਚ ਤਾਂ ਨਹੀਂ ਲੰਘਣੀ ਇਹ।
ਉਹਦੇ 'ਚ ਨਹੀਂ ਮੁੜਦੀ ਜੀ, ਤਕਲੀਫ ਆਉਂਦੀ ਹੈ ਜੀ ਸਾਰੀ।
ਉਹ ਤਾਂਹੀਓ ਕਹਿੰਦੇ ਆ ਨਾ ਵੀ
ਪਰ ਅਸੀਂ ਜਗ੍ਹਾ ਪਹਿਲਾਂ ਦੇਖ ਲੈਂਦੇ ਹਾਂ ਨਾ ਲਈ ਵੀ ਖੁੱਲੀ ਜਗ੍ਹਾ ਥਾਣੀ ਲੈ ਕੇ ਜਾਂਦੇ।
ਹਾਂ, ਪਹਿਲਾਂ ਤੁਹਾਨੂੰ ਇਹ ਮੌਕਾ ਦੇਖਣਾ ਪੈਂਦਾ ਵੀ ਜਿੱਥੇ ਤੁਸੀਂ ਜਾਣਾ, ਉਹ ਦੇਖ ਕੇ ਤੁਹਾਡੇ ਬੰਦੇ ਹੈਗੇ ਉੱਥੇ ਦੇਖ ਕੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਸਾਡਾ ਬੰਦਾ ਇੱਕ ਸਪੈਸ਼ਲੀ ਤੁਰਿਆ ਫਿਰਦਾ ਹੁੰਦਾ ਜੀ ਇਸ ਕੰਮ ਤੇ, ਉਹ ਰਾਹ ਰੂਹ ਸਾਨੂੰ ਦੱਸਦਾ ਵੀ ਇੱਧਰ ਦੀ ਲੈ ਜਾਓ, ਇੱਧਰ ਦੀ ਸਹੀ ਹੈ।
ਤੇ ਇਹਦਾ ਕੰਮ ਕੀ ਹੈ ਫਿਰ? ਇਹ ਕਿੱਥੇ ਕੀ ਕੰਮ ਅਹ, ਹੋਣਾ?
ਇਹ ਕੰਪਨੀ ਦੇ ਵਿੱਚ ਲਿਜਾਂਦੇ ਆ ਜੀ, ਫਿਰ ਉੱਥੇ ਕਹਿੰਦੇ ਵੀ ਇਹਦਾ ਨਾ ਗੁਟਕਾ ਗਟਕਾ ਬਣੂਗਾ, ਫਿਰ ਉਹ ਜਾਊਗਾ, ਉਹ ਤੋਂ ਬਾਲਣ ਦਾ ਕੰਮ ਲੈਣਗੇ ਜੀ।
ਆ ਭੱਠਿਆਂ ਵਗੈਰਾ 'ਚ ਵੀ ਮਾਨਤਾ ਹੋ ਗਈ, ਭੱਠਿਆਂ 'ਚ ਵੀ ਮਾਨਤਾ ਮਿਲ ਗਈ ਨਾ ਉਹ ਗਟਕੇ ਨੂੰ।
ਹਾਂਜੀ ਹਾਂਜੀ ਹਾਂਜੀ
ਹਾਂ, ਠੀਕ ਹੈ ਜੀ।
ਹਾਂਜੀ।